ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਹਾਈ ਕੋਰਟ ਨੇ ਵੱਡਾ ਫੈਸਲਾ ਕਰਦਿਆਂ ਪੰਜਾਬ ਸਰਕਾਰ ਨੂੰ ਹਫ਼ਤੇ ਦੇ ਅੰਦਰ ਉਸ ਉੱਤੇ ਫੈਸਲਾ ਕਰਨ ਲਈ ਕਿਹਾ ਹੈ। ਕੀ ਹੁਣ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਸਕਦਾ ਹੈ, ਪੈਰੋਲ ਮਿਲ ਸਕਦੀ ਹੈ? ਇਹਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ। ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਉੱਘੇ ਸਿਆਸੀ ਮਾਹਿਰ ਸਰਦਾਰ preetam singh khanpur Warring ਸਾਹਿਬ ਫੋਨ ਲਾਈਨ ਤੇ ਮੌਜੂਦ ਨੇ। ਖਾਨਪੁਰ ਸਾਹਿਬ, nidar punjabi media ਤੇ ਸਵਾਗਤ, ਜੀ ਆਇਆਂ ਨੂੰ।
ਚੱਠਾ ਸਾਹਿਬ, ਮੇਰੇ ਵੱਲੋਂ ਸਮੁੱਚੇ ਪੰਜਾਬੀਆਂ ਤੇ ਦੇਸ਼ ਵਾਸੀਆਂ ਨੂੰ ਜਿਹੜੇ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਪਿਆਰ ਭਰੀ ਆਦਾਬ, ਨਮਸਕਾਰ ਤੇ ਸਤਿ ਸ਼੍ਰੀ ਅਕਾਲ।
ਖਾਨਪੁਰ ਸਾਹਿਬ, ਕਿਵੇਂ ਦੇਖਦੇ ਹੋ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਹਾਈ ਕੋਰਟ ਨੇ ਕਹਿ ਦਿੱਤਾ ਕਿ ਇੱਕ ਹਫ਼ਤੇ ਦੇ ਅੰਦਰ ਕੋਈ ਨਾ ਕੋਈ ਫੈਸਲਾ ਕਰੋ, ਉਸ ਨੂੰ ਬਾਹਰ ਕੱਢਣਾ ਹੈ ਜਾਂ ਨਹੀਂ ਕੱਢਣਾ। ਤੁਹਾਨੂੰ ਕੀ ਲੱਗਦਾ ਹੈ, ਕੀ ਚਾਂਸ ਹੈ ਪੰਜਾਬ ਸਰਕਾਰ ਅੰਮ੍ਰਿਤਪਾਲ ਦੇ ਹੱਕ 'ਚ ਕੋਈ ਫੈਸਲਾ ਲੈ ਸਕਦੀ ਹੈ, ਪੈਰੋਲ ਮਿਲ ਸਕਦੀ ਹੈ?
ਅੰਮ੍ਰਿਤਪਾਲ ਵਾਰਿਸ ਪੰਜਾਬ ਜਥੇਬੰਦੀ ਦੇ ਪ੍ਰਧਾਨ ਸਨ। ਉਹਨਾਂ ਨੇ ਦੁਬਈ ਤੋਂ ਆ ਕੇ ਨੌਜਵਾਨਾਂ ਨੂੰ ਲਾਮਬੰਦ ਕੀਤਾ, ਸਿੱਖੀ ਵਾਲੇ ਪਾਸੇ ਜੋੜਿਆ, ਅੰਮ੍ਰਿਤ ਛਕਾਇਆ। ਲੇਕਿਨ ਵਿੱਚ ਕੁਝ ਇਹੋ ਜਿਹੀ ਘਟਨਾ ਵਾਪਰੀ ਕਿ ਅਜਨਾਲਾ ਥਾਣੇ ਦੇ ਉੱਤੇ ਇਹਨਾਂ ਦੇ ਇੱਕ ਸਾਥੀ ਨੂੰ ਛਡਾਉਣ ਵਾਸਤੇ ਇਹ ਗਏ ਤੇ ਉਸ ਤੋਂ ਬਾਅਦ ਇਹਨਾਂ ਦੇ ਗ੍ਰਿਫਤਾਰੀ ਵਾਰੰਟ ਹੋਏ, ਬਹੁਤ ਦੇਰ ਇਹ ਰੂਪੋਸ਼ ਹੋਏ। ਅਖੀਰ ਨੂੰ ਪੁਲਿਸ ਨੇ ਇਹਨਾਂ ਨੂੰ ਫੜ ਲਿਆ ਤੇ ਫੜ ਕੇ ਇਹਨਾਂ ਨੂੰ ਤੇ ਇਹਨਾਂ ਦੇ ਸਾਥੀਆਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ NSA ਦੇ ਅੰਦਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ। ਜਦੋਂ ਕਿ ਕੋਈ ਐਡਾ ਵੱਡਾ ਗੁਨਾਹ ਨਹੀਂ ਸੀ, ਦੇਸ਼ ਧਰੋਹੀ ਦਾ ਗੁਨਾਹ, ਕੋਈ ਉਹਨਾਂ ਨੇ ਖਾਲਿਸਤਾਨ ਨਹੀਂ ਸੀ ਮੰਗਿਆ, ਕੋਈ ਦੇਸ਼ ਨੂੰ ਤੋੜਨ ਦੀ ਗੱਲ ਨਹੀਂ ਸੀ ਕੀਤੀ, ਕੋਈ ਦੇਸ਼ ਵਿਰੋਧੀ ਉਹ ਨਹੀਂ ਸੀ ਕੀਤੀ, ਸਿਰਫ ਇੱਕ ਜਥੇਬੰਦਕ ਤੌਰ ਤੇ ਪੰਜਾਬ ਨੂੰ ਜਾਗਰੂਕ ਕਰਨਾ ਚਾਹੁੰਦੇ ਸਨ। ਇਹਨਾਂ ਨੂੰ ਤਕਰੀਬਨ ਪਿਛਲੇ 3 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਜਿਹੜਾ ਡਿਬਰੂਗੜ੍ਹ ਜੇਲ੍ਹ ਤੇ ਉਸ ਤੋਂ ਬਾਅਦ ਇਹਨਾਂ ਨੇ ਪਾਰਲੀਮੈਂਟ ਦੀ ਇਲੈਕਸ਼ਨ ਵੀ ਲੜੀ, ਜਿਹਦੇ ਵਿੱਚ ਇਹ ਮੈਂਬਰ ਪਾਰਲੀਮੈਂਟ ਵੀ ਚੁਣੇ ਗਏ ਤੇ ਬਹੁਤ ਵੱਡੇ ਫਰਕ ਨਾਲ ਹੋਏ। ਸਿਰਫ ਸਰਕਾਰ ਨੇ ਇਹਨਾਂ ਨੂੰ ਇੱਕ ਵਾਰ ਸਹੁੰ ਚੱਕ ਸੰਮੇਲਨ ਦੇ ਵਿੱਚ, ਸਹੁੰ ਚੱਕ ਸਮਾਗਮ ਦੇ ਵਿੱਚ ਹੀ ਆਉਣ ਦੀ ਆਗਿਆ ਦਿੱਤੀ। ਜੇ NSA ਤਾਂ ਲੱਗਦਾ ਜੇ ਉਹ ਦੇਸ਼ ਦੇ ਸੰਵਿਧਾਨ ਨੂੰ ਨਾ ਮੰਨਦੇ ਜਾਂ ਦੇਸ਼ ਨੂੰ ਤੋੜਨ ਦੀ ਗੱਲ। ਜਦੋਂ ਉਸਨੇ ਸੰਵਿਧਾਨ ਦੀ ਸਹੁੰ ਖਾਧੀ, ਕੋਈ ਵੀ MLA ਜਾਂ ਮੈਂਬਰ ਪਾਰਲੀਮੈਂਟ ਬਣਦਾ, ਉਹ ਸੰਵਿਧਾਨ ਦੀ ਸਹੁੰ ਖਾਂਦਾ, ਮੈਂ ਦੇਸ਼ ਲਈ ਪ੍ਰਤੀ ਵਫਾਦਾਰ ਰਹੂੰਗਾ, ਦੇਸ਼ ਦੀ ਹਰ ਜਥੇ ਨੂੰ ਮੈਂ ਰੱਖਾਂ। ਪਰ ਫਿਰ ਇਹਨਾਂ ਦੇ ਉੱਤੇ ਇਹਨਾਂ ਦੇ NSA ਲਾਉਣਾ, ਮੈਂ ਸਮਝਦਾ ਸਰਕਾਰ ਦਾ ਇੱਕ ਡਰ ਦਾ ਜਿਹੜਾ ਹੈ, ਸਰਕਾਰ ਡਰੀ ਹੋਈ ਹੈ ਕਿਤੇ ਨੌਜਵਾਨ ਇਕੱਠੇ ਹੋ ਗਏ ਸਾਡੀ ਸਰਕਾਰ ਦੇ ਖਿਲਾਫ ਬਗਾਵਤ ਨਾ ਪੈਦਾ ਹੋ ਜਾਏ। ਪਰ ਹੁਣ ਉਹਨਾਂ ਦੇ ਪਰਿਵਾਰ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਹੈ ਕਿ ਉਹਨਾਂ ਨੂੰ ਕਿਉਂ ਇੰਨੀ ਦੇਰ ਤੋਂ NSA ਦੇ ਵਿੱਚ ਰੱਖਿਆ ਗਿਆ ਤੇ ਅੱਜ ਤੱਕ ਪੈਰੋਲ ਨਹੀਂ ਮਿਲੀ। ਚੱਠਾ ਸਾਹਿਬ, ਬੜੇ ਹੀ ਦੁੱਖ ਦੀ ਗੱਲ ਹੈ ਤੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹਨਾਂ ਲੋਕਾਂ ਨੂੰ ਪੈਰੋਲ ਦਿੱਤੀ ਦੇ ਰਹੀ ਹੈ ਸਰਕਾਰ ਜਿਹੜੇ ਲੋਕਾਂ ਨੇ ਕਤਲ ਕੀਤੇ ਹੋਏ ਨੇ, ਜਿਨ੍ਹਾਂ ਲੋਕਾਂ ਨੇ ਰੇਪ ਕੀਤੇ ਹੋਏ ਨੇ, ਜਿਹੜੇ ਲੋਕਾਂ ਖਿਲਾਫ ਇੰਨਾ ਕੁਝ ਹੈ, ਉਹ ਹਰ 6ਵੇਂ ਮਹੀਨੇ ਸਰਕਾਰ ਦੀ ਕਠਪੁਤਲੀ ਬਣੇ ਹੋਏ ਨੇ, ਉਹਨਾਂ ਨੂੰ ਪਰੋਲ ਮਿਲ ਜਾਂਦੀ ਹੈ, 6-6 ਮਹੀਨੇ ਉਹ ਲਾ ਕੇ ਤੇ ਸਮਾਗਮ ਵੀ ਕਰਦੇ ਨੇ। ਤੇ ਇੱਕ ਸਿੱਖ ਨੌਜਵਾਨ ਨੂੰ ਜਿਹੜਾ ਕਿ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਸਿੱਖੀ ਵਾਲੇ ਪਾਸੇ ਜੋੜਦਾ, ਨਸ਼ਿਆਂ ਤੋਂ ਉਹਨਾਂ ਦਾ ਛੁਟਕਾਰਾ ਬਚਾਉਂਦਾ, ਤੇ ਉਹਦੇ ਉੱਤੇ NSA ਜਿਹੜੀ ਲਾਈ ਹੈ ਉਹ ਬਹੁਤ ਮਾੜੀ ਗੱਲ ਹੈ। ਹੁਣ ਸਰਕਾਰ ਕਸੂਤੀ ਫਸੀ ਹੋਈ ਹੈ ਕਿ ਸਰਕਾਰ ਹੁਣ ਜਵਾਬ ਦਊਗੀ ਕੀ ਦਊਗੀ? ਜੇ ਉਹ ਜਵਾਬ ਦਿੰਦੀ ਹੈ ਕਿ ਬਈ ਇਹਦੇ ਆਉਣ ਨਾਲ ਖਤਰਾ ਹੋਊਗਾ, ਤਾਂ ਫਿਰ ਕੱਲ੍ਹ ਨੂੰ ਵੋਟਾਂ ਦੇ ਵਿੱਚ ਜਿਹੜੀ 2027 ਦੀਆਂ ਇਲੈਕਸ਼ਨਾਂ ਆਉਣਗੀਆਂ ਤਾਂ ਲੋਕਾਂ ਦੇ ਵਿੱਚ ਬਗਾਵਤ ਦੀ ਲਹਿਰ ਸਰਕਾਰ ਦੇ ਖਿਲਾਫ ਹੋ ਜਾਊਗੀ ਕਿ ਸਿੱਖਾਂ ਪ੍ਰਤੀ, ਪੰਜਾਬੀਆਂ ਪ੍ਰਤੀ, ਨੌਜਵਾਨਾਂ ਪ੍ਰਤੀ ਠੀਕ ਨਹੀਂ ਹੈਗੀ। ਜੇ ਇਹ ਦਿੰਦੇ ਨੇ ਇਹਨੂੰ, ਇਸ ਨੂੰ ਪਰੋਲ ਦੀ ਮਤਲਬ ਰਿਕਮੈਂਡ ਕਰਦੇ ਨੇ ਵੀ ਆ ਜੇ, ਤਾਂ ਫਿਰ ਅਗਲੇ ਕਹਿੰਦੇ ਵੀ ਇੰਨੀ ਦੇਰ ਤੁਸੀਂ ਫਿਰ ਉਹ ਨੌਜਵਾਨ ਨੂੰ ਬਿਨਾਂ ਮਤਲਬ ਜੇਲ੍ਹ ਦੇ ਵਿੱਚ ਕਿਉਂ ਬੰਦ ਕਰਕੇ ਰੱਖਿਆ?
ਖਾਨਪੁਰ ਸਾਹਿਬ, ਜਿਸ ਤਰੀਕੇ ਨਾਲ ਪੈਰੋਲ ਪਹਿਲਾਂ ਕਹਿੰਦੇ ਸੀ ਕੁਝ ਕਾਨੂੰਨੀ ਮਾਹਿਰ ਕਿ 2 ਸਾਲ ਲਈ ਵਧਾਈ ਜਾ ਸਕਦੀ ਹੈ, ਉਹ ਤੋਂ ਜ਼ਿਆਦਾ ਨਹੀਂ ਵਧਾਈ ਜਾ ਸਕਦੀ, ਪਰ ਇਹ ਤੀਜੇ ਸਾਲ 'ਚ ਚੱਲ ਰਹੀ ਹੈ ਹੁਣ ਜਿਹੜੀ NSA ਹੈ, ਤੇ ਅੱਗੇ 2027 ਦੀਆਂ ਚੋਣਾਂ ਵੀ ਆ ਰਹੀਆਂ ਨੇ, ਲੋਕ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਵੀ ਨਜ਼ਰ ਆ ਰਹੇ ਨੇ, ਉਹਨਾਂ ਦੀ ਪਾਰਟੀ ਵੀ ਨਵੀਂ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ। ਤਾਂ ਕੀ ਤੁਹਾਨੂੰ ਲੱਗ ਰਿਹਾ ਹੈ ਕਿ ਅੱਗੇ ਚੋਣਾਂ ਦੇ ਮੱਦੇਨਜ਼ਰ, ਕਿਉਂਕਿ ਬਹੁਤ ਸਾਰੇ ਪੰਜਾਬੀ ਅੰਮ੍ਰਿਤਪਾਲ ਦੇ ਹੱਕ 'ਚ ਨੇ, ਇਸ ਕਰਕੇ ਜੇ ਪੰਜਾਬ ਸਰਕਾਰ ਦੀ ਵੀ ਗੱਲ ਕੀਤੀ ਜਾਵੇ ਜਾਂ ਸੈਂਟਰ ਸਰਕਾਰ ਦੀ BJP ਦੀ ਵੀ ਗੱਲ ਕੀਤੀ ਜਾਵੇ, ਤਾਂ ਉਹਨਾਂ ਵਾਸਤੇ ਵੀ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ ਕਿ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕੋਈ ਨਾ ਕੋਈ ਫੈਸਲਾ ਲੈਣਾ ਪੈਣਾ ਹੈ। ਤਾਂ ਅੰਮ੍ਰਿਤਪਾਲ ਨੂੰ ਫਿਰ ਅੱਗੇ 2027 ਦੀਆਂ ਚੋਣਾਂ ਤੋਂ ਪਹਿਲਾਂ ਬਾਹਰ ਕੱਢਿਆ ਜਾ ਸਕਦਾ ਹੈ?
ਚੱਠਾ ਸਾਹਿਬ, ਮੈਂ ਇੱਕ ਫਿਲਮ ਦੇਖੀ ਅੰਧਾ ਕਾਨੂੰਨ, ਉਹਦੇ ਵਿੱਚ ਬਹੁਤ ਇੱਕ ਵਧੀਆ ਗਾਣਾ ਸੀ, ਇਹ ਅੰਧਾ ਕਾਨੂੰਨ ਹੈ ਇਨਸਾਫ ਨਹੀਂ ਕਰਤਾ ਔਰ ਮਾਫ ਨਹੀਂ ਕਰਤਾ। ਇਹ ਅੰਧਾ ਕਾਨੂੰਨ ਹੈ ਕਿ ਜੇ ਕਾਨੂੰਨ ਹੋ ਜਾਵੇ, ਇੱਕ ਇਹ ਮੋਮ ਦਾ ਨੱਕ ਹੈ ਕਿ ਜੱਜ ਸਾਹਿਬ ਦਾ ਮੈਂ ਬਿਆਨ ਪੜ੍ਹਿਆ ਸੀ, ਉਹਨੇ ਲਿਖਿਆ ਕਿ ਇਹ ਕਾਨੂੰਨ ਹੈ ਨਾ ਜਿਹੜਾ ਸਾਡੇ ਹਿੰਦੁਸਤਾਨ ਦਾ, ਇੱਕ ਮੋਮ ਦਾ ਨੱਕ ਹੈ, ਜਿਵੇਂ ਨੱਕ ਮੋਮ ਦੇ ਨੱਕ ਨੂੰ ਜਿੱਧਰ ਨੂੰ ਮਰਜ਼ੀ ਮੋੜ ਲੈ। ਸਰਕਾਰਾਂ ਇਸ ਕਾਨੂੰਨ ਦੇ ਰਾਹੀਂ ਆਪਣੇ ਹਿੱਤ ਦੇ ਲਈ ਕਾਨੂੰਨ ਨੂੰ ਜਿੱਧਰ ਮਰਜ਼ੀ ਮੋੜ ਲੈਣ, ਜਿਹਦੇ ਉੱਤੇ ਮਰਜ਼ੀ NSA ਲਾ ਦੇਣ। ਹੁਣ ਤੁਸੀਂ ਆਪ ਦੇਖੋ, ਇਹ ਕਾਨੂੰਨ ਅੰਧਾ ਹੀ ਹੈ ਕਿ 30-30 32-32 ਸਾਲ ਦੇ ਧਰਮੀ ਫੌਜੀ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਿਹੜੇ ਕਈ ਤਾਂ ਜੇਲ੍ਹਾਂ ਦੇ ਵਿੱਚ ਹੀ ਸ਼ਹੀਦ ਹੋ ਗਏ ਨੇ, ਮਰ ਗਏ ਨੇ, ਕਿਤੇ ਕਈ ਬਿਮਾਰ ਪਏ ਨੇ, ਕਈਆਂ ਦੀ ਹਾਲਤ ਮਾੜੀ, ਕਿਸੇ ਨੂੰ ਅੱਜ ਤੱਕ ਹੋਈ। ਇੱਕ ਪਾਸੇ ਉਹ ਲੋਕ ਨੇ ਜਿਹੜੇ ਸਰਕਾਰ ਦੇ ਕਠਪੁਤਲੀ ਨੇ, ਸਰਕਾਰ ਨੂੰ ਵੋਟਾਂ ਦਵਾਉਂਦੇ ਨੇ, ਉਹ ਜੋ ਮਰਜ਼ੀ ਗੁਨਾਹ ਕਰਨ ਉਹਨਾਂ ਨੂੰ ਸਭ ਕੁਝ ਮਾਫ ਹੈ। ਲੇਕਿਨ ਲੋਕ ਇਸ ਦਾ ਜਿਹੜਾ ਹੈ ਬਦਲਾ ਲੈਣਗੇ, ਲੋਕ ਸੋਚ ਰਹੇ ਨੇ, ਲੋਕ ਕੋਈ ਲੜਕੇ ਬਦਲੇ ਲੈਣਗੇ, ਕੋਈ ਦੰਗੇ ਫਸਾਦ ਕਰਕੇ ਲੈਣਗੇ। ਉਹਨਾਂ ਕੋਲ ਜਿਹੜੀ ਵੋਟ ਦੀ ਪਾਵਰ ਹੈ, ਜਿਹੜੀ ਸ਼ਕਤੀ ਹੈ ਵੋਟ ਦੀ, ਉਹ ਵੋਟ ਦੇ ਨਾਲ ਜਿਹੜੀਆਂ ਸਰਕਾਰਾਂ ਇਸ ਤਰ੍ਹਾਂ ਧੱਕਾ ਕਰਦੀਆਂ ਨੇ ਜਾਂ ਆਪਣੇ ਹਿੱਤ ਨੂੰ ਪਾਲਣ ਦੇ ਲਈ ਸਰਕਾਰ ਕਰਨ ਲਈ ਇਹ ਕਰਦੇ ਨੇ, ਉਹਨਾਂ ਨੂੰ ਲੋਕ ਸਬਕ ਸਿਖਾ ਦਿੰਦੇ ਨੇ ਔਰ ਸਿਖਾਉਂਦੇ ਆਏ ਨੇ ਤੇ ਸਿਖਾਉਣਗੇ।
Khanpur ਸਾਹਿਬ, ਆਪਾਂ ਗੱਲ ਕਰਦੇ ਹਾਂ ਕਿ ਅੰਮ੍ਰਿਤਪਾਲ ਦਾ ਕਸੂਰ ਨਹੀਂ ਹੈਗਾ ਕੋਈ, ਕਿਉਂਕਿ ਖਡੂਰ ਸਾਹਿਬ ਦੇ ਲੋਕਾਂ ਦੇ ਮੁੱਦੇ ਨਹੀਂ ਚੱਕੇ ਜਾ ਰਹੇ ਹੈਗੇ ਲੋਕ ਸਭਾ ਦੇ ਵਿੱਚ। ਆਪਾਂ ਗੱਲ ਕਰਦੇ ਹਾਂ ਕਿ ਜੇ ਉਹਨਾਂ ਨੂੰ ਪੈਰੋਲ ਮਿਲੂਗੀ ਉਹ ਵੀ ਤਾਂ ਹੀ ਜਾ ਕੇ ਮੁੱਦੇ ਚੱਕਣਗੇ। ਪਰ ਹੁਣ ਜੇ ਆਪਾਂ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਕਸੂਰ ਤਾਂ ਲੋਕਾਂ ਦਾ ਵੀ ਨਹੀਂ, ਉਹਨਾਂ ਨੇ ਵੋਟਾਂ ਪਾ ਕੇ ਅੰਮ੍ਰਿਤਪਾਲ ਨੂੰ ਜਿਹੜਾ ਐਮਪੀ ਬਣਾਤਾ, ਤਾਂ ਹੁਣ ਲੋਕ ਕਿਤੇ ਨਾ ਕਿਤੇ ਪਛਤਾਵਾ ਸਮਝ ਰਹੇ ਨੇ ਕਿ ਜਦੋਂ ਸਾਡਾ ਐਮਪੀ ਉੱਥੇ ਜਾਊਗਾ ਹੀ ਨਹੀਂ ਤੇ ਸਾਨੂੰ ਵੋਟਾਂ ਪਾਉਣ ਦਾ ਕੀ ਫਾਇਦਾ ਹੋਇਆ, ਜੇਕਰ ਅਸੀਂ ਲਾਵਾਰਸ ਬੈਠੇ ਰਹਿਣਾ ਸੀ। ਤਾਂ ਲੋਕ ਆਪਣੀ ਗਲਤੀ ਮਹਿਸੂਸ ਕਰ ਰਹੇ ਨੇ ਤੁਹਾਡੇ ਹਿਸਾਬ ਨਾਲ?
ਨਹੀਂ ਚੱਠਾ ਸਾਹਿਬ, ਇਹਨੂੰ ਗਲਤੀ ਨਹੀਂ ਕਹਿ ਸਕਦੇ ਆਪਾਂ। ਇਹ ਮਹਿਸੂਸ ਵੋਟਰ ਨੂੰ ਹੱਕ ਹੈਗਾ ਆਪਣਾ ਚੰਗਾ ਕੈਂਡੀਡੇਟ ਜਿਤਾਉਣ ਦਾ, ਲੇਕਿਨ ਜੇ ਕੈਂਡੀਡੇਟ ਦੇ ਉੱਤੇ ਸਰਕਾਰ ਧੱਕਾ ਕਰੇ, ਸਰਕਾਰ ਉਹਦੀ ਆਵਾਜ਼ ਲੋਕਾਂ ਤੱਕ ਜਾਂ ਇਲਾਕੇ ਦੇ ਜਿਹੜੇ ਹਿੱਤ ਨੇ ਉਹਨਾਂ ਨੂੰ ਪਾਰਲੀਮੈਂਟ ਤੱਕ ਕਹਿਣ ਨਾ ਦੇਵੇ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰ ਦੇ, ਤਾਂ ਲੋਕਾਂ ਦਾ ਕੀ ਕਸੂਰ ਹੈ? ਲੋਕਾਂ 'ਚ ਇਸ ਗੱਲ ਦਾ ਸਭ ਦਾ ਗੁੱਸਾ ਹੈ। ਹੁਣ ਜਿਵੇਂ ਹੁਣ ਜਿਮਨੀ ਚੋਣਾਂ ਆਈਆਂ ਨੇ, ਜਿਮਨੀ ਚੋਣਾਂ ਦੇ ਵਿੱਚ ਇਹਨਾਂ ਨੇ ਕਿਹਾ, ਇਹ ਸਰਕਾਰ ਨੇ ਕਹਿੰਦੇ ਵੀ ਜੇ ਸਾਨੂੰ ਵੋਟ ਪਾਓਗੇ ਤੁਹਾਡੇ ਕੰਮ ਹੋ ਜਾਣਗੇ, ਜੇ ਦੂਜੀਆਂ ਪਾਰਟੀਆਂ ਨੂੰ ਵੋਟ ਪਾਓਗੇ ਤੁਹਾਡਾ ਕੋਈ ਕੰਮ ਨਹੀਂ ਹੋਊਗਾ। ਇਸ ਲਈ ਕੰਮਾਂ ਦੇ ਨਾਲ ਜਾਂ ਲੋਕ ਹਿੱਤਾਂ ਦੇ ਨਾਲ ਸਰਕਾਰ ਲੋਕਾਂ ਨੂੰ ਦੇਖਦੇ ਆ ਬਈ ਜੇ ਕੰਮ ਕਰਾਉਣੇ ਆ ਤੁਹਾਨੂੰ ਵੋਟ। ਹੁਣ ਜੇ ਫਰਜ਼ ਕਰੋ ਹੁਣ 3 ਸਾਲ ਤੋਂ ਉਹ ਲੋਕਾਂ ਦੀ ਹਾਜ਼ਰੀ ਦੇ ਵਿੱਚ ਨਹੀਂ, ਲੋਕਾਂ ਤੋਂ ਗੈਰ ਹਾਜ਼ਰ ਨੇ, ਲੇਕਿਨ ਲੋਕਾਂ ਦੇ ਵਿੱਚ ਤਾਂ ਮਾਣ ਸਤਿਕਾਰ ਉਹਨਾਂ ਦਾ ਪੂਰਾ ਹੈ,
ਜੀ ਜੀ
ਲੋਕਾਂ ਦਾ ਲੋਕ ਇੱਜ਼ਤ ਕਰਨਗੇ ਦੁਬਾਰਾ। ਹੁਣ ਇਹ ਦੇਖੋ ਕਿ ਉਹਦਾ ਠੀਕ ਹੈ, ਮਤਲਬ ਜਿਹੜੇ ਬਾਕੀ ਕਈ ਨੌਜਵਾਨ ਆਜ਼ਾਦ ਜਿੱਤੇ ਨੇ ਆ, ਚੰਗੀਆਂ ਵੋਟਾਂ ਲੈ ਕੇ ਉਹਨਾਂ ਨੇ ਸਰਕਾਰ ਦੇ ਖਿਲਾਫ ਇਲੈਕਸ਼ਨ ਲੜ ਕੇ ਇੰਨੀਆਂ ਵੋਟਾਂ ਨੇ, ਇਹ ਸਰਕਾਰ ਦੇ ਇੱਕ ਵਿਰੋਧ ਦਾ ਕਾਰਨ ਹੀ ਹੈ ਨਾ।
ਜੀ ਜੀ।
ਇਸ ਲਈ ਜਿਹੜੇ ਲੋਕ ਨੇ, ਇਹ ਪਬਲਿਕ ਹੈ, ਸਭ ਜਾਣਦੀ ਹੈ, ਅੱਛੇ ਬੁਰੇ ਕੋਈ ਇਹ ਅੱਛੀ ਤਰ੍ਹਾਂ ਪਹਿਚਾਣਦੀ ਹੈ, ਸਭ ਕੁਝ ਜਾਣਦੀ ਹੈ। ਔਰ ਇਹ ਬਦਲਾ ਵੋਟਾਂ ਦੇ ਵਿੱਚ ਲੈਣਗੇ, ਕੋਈ ਲੜਾਈ ਝਗੜਾ ਦੰਗੇ ਫਸਾਦ ਜਾਂ ਕੋਈ ਉਹ ਕਰਕੇ ਬਦਲਾ ਲੈਣਗੇ। ਇੱਕ ਸਰਕਾਰਾਂ ਲਈ ਵੀ ਬਹੁਤ ਮਾੜੀ ਤੇ ਗੈਰ ਸੰਵਿਧਾਨਿਕ ਗੱਲ ਹੈ ਕਿ ਆਪਣੇ ਹਿੱਤਾਂ ਦੇ ਲਈ ਕਿਸੇ ਨੂੰ ਬੇਕਸੂਰ ਨੂੰ, ਇਨੋਸੈਂਟ ਬੰਦੇ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਣਾ।
ਤੇ ਖਾਨਪੁਰ ਸਾਹਿਬ, ਮੇਰਾ ਆਖਰੀ ਸਵਾਲ, ਤੁਸੀਂ ਬਹੁਤ ਸਾਰੇ ਜਿਹੜੇ ਇਲੈਕਸ਼ਨਾਂ ਵੇਲੇ ਸਰਵੇ ਕਰਦੇ ਹੋ, ਅੱਗੇ ਜਾ ਕੇ ਬਹੁਤ ਸਾਰੇ ਸਰਵੇਆਂ ਦੇ ਉੱਤੇ ਮੋਹਰ ਵੀ ਲੱਗਦੀ ਹੈ, ਜ਼ਿਆਦਾਤਰ ਆਪਣੇ ਸੱਚ ਵੀ ਹੁੰਦੇ ਨੇ ਜੋ ਆਪਾਂ ਕਹਿੰਦੇ ਆ, ਤਾਂ ਤੁਹਾਨੂੰ ਕੀ ਲੱਗ ਰਿਹਾ 27 ਦੀਆਂ ਚੋਣਾਂ ਤੋਂ ਪਹਿਲਾਂ ਜਿਹੜੀ ਅੰਮ੍ਰਿਤਪਾਲ ਦੀ ਪਾਰਟੀ ਬਣੀ ਹੈ, ਕਿਉਂਕਿ ਅਕਾਲੀ ਦਲ ਹੁਣ ਕਈ ਹੋ ਗਏ ਪੰਜਾਬ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ, ਸਿਮਰਨਜੀਤ ਮਾਨ ਦੀ ਪਾਰਟੀ ਤੇ ਆਹ ਅੰਮ੍ਰਿਤਪਾਲ ਦੀ ਪਾਰਟੀ, ਤੇ ਅੰਮ੍ਰਿਤਪਾਲ ਦਾ ਕਿੰਨਾ ਕੁ ਪ੍ਰਭਾਵ ਤੁਹਾਨੂੰ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ ਹੈ?
ਦੇਖੋ, ਹਮੇਸ਼ਾ ਲੋਕ ਮੂੰਹ ਦੇਖ ਕੇ ਟਿੱਕੇ ਕੱਢਦੇ ਨੇ। ਅੰਮ੍ਰਿਤਪਾਲ ਹੁਣ ਜੇਲ੍ਹ ਦੇ ਵਿੱਚ ਬੰਦ ਹੈਗਾ, ਲੋਕ ਉਹਨਾਂ ਪ੍ਰਤੀ ਸਾਇਲੈਂਟ ਨੇ, ਕੁਛ ਨਹੀਂ ਕਹਿੰਦੇ। ਹੁਣ ਸਿਮਰਨਜੀਤ ਸਿੰਘ ਮਾਨ, ਉਹ ਵੀ ਇੱਕ ਚੰਦ ਬੰਦਿਆਂ ਦੀ ਉਹ ਪਾਰਟੀ ਹੈ, ਜ਼ਿਆਦਾ ਕੋਈ ਉਹਨਾਂ ਦੀ ਉਹ ਨਹੀਂ ਹੈਗੀ, ਪਰ ਉਹਨਾਂ ਦਾ ਜਿਹੜਾ ਇੱਕ ਇਸ਼ੂ ਹੈ, ਉਹਨਾਂ ਨੇ ਵਿਦੇਸ਼ਾਂ ਦੇ ਵਿੱਚ ਲੋਕਾਂ ਨੂੰ ਅਸਾਈਲਮ ਦਿਵਾਉਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ। ਉਹਦੀ ਚਿੱਠੀ ਦੇ ਨਾਲ ਲੱਖਾਂ ਹੀ ਨੌਜਵਾਨਾਂ ਨੂੰ ਅਸਾਈਲਮ ਮਿਲੀ ਹੈ। ਇਸ ਲਈ ਉਹ ਲੋਕ, ਉਹ ਚਾਹੇ ਉਹਨਾਂ ਨੂੰ ਖਾਲਿਸਤਾਨੀ ਗਿਣ ਲਓ, ਚਾਹੇ ਉਹਨੂੰ ਅੱਤਵਾਦੀ ਗਿਣ ਲਓ, ਚਾਹੇ ਖਾੜਕੂ ਸਮਝ ਲਓ, ਲੇਕਿਨ ਜਿਸ ਬੰਦੇ ਦਾ ਭਵਿੱਖ ਬਣ ਜਾਏ ਕਿਸੇ ਪਾਰਟੀ ਨਾਲ ਜਾਂ ਕਿਸੇ ਲੀਡਰ ਨਾਲ, ਉਹਨੂੰ ਛੱਡਦਾ ਨਹੀਂ ਹੁੰਦਾ। ਹੁਣ ਪੰਜਾਬ ਦੇ ਵਿੱਚ ਸਿਮਰਨਜੀਤ ਸਿੰਘ ਪਾਰਟੀ ਦੀ ਕਿਸੇ ਵੀ ਸਿਆਸੀ ਮੋਰਚੇ ਦੇ ਵਿੱਚ ਕੀ ਦੇਣ? ਸਿਰਫ ਇਹ ਹੈ ਚੰਦ ਬੰਦੇ ਜਿੱਥੇ ਕੋਈ ਏਦਾਂ ਹੁੰਦਾ ਖਾਲਿਸਤਾਨ ਦੇ ਨਾਅਰੇ ਲਾ ਕੇ ਜਾਂ ਉਸ ਦਾ ਨਾਅਰੇ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣਾ ਜਿਹੜਾ ਹੈਗਾ ਤਵਾ ਹੈ ਉਹ ਭਖਾਈ ਰੱਖਦੇ ਨੇ, ਕੋਈ ਹੋਰ ਕੋਈ ਖਾਸ ਗੱਲ ਨਹੀਂ, ਲੇਕਿਨ ਲੋਕ ਹਰ ਚੀਜ਼ ਨੂੰ ਸਮਝਦੇ।
ਖਾਨਪੁਰ ਸਾਹਿਬ, ਚਾਰ ਅਕਾਲੀ ਦਲ ਹੋ ਗਏ ਹੁਣ, ਇੱਕ ਸੁਖਬੀਰ ਹੋਣਾਂ ਦਾ, ਇੱਕ ਬੀਬੀ ਜਗੀਰ ਕੌਰ ਹੋਣਾਂ ਦਾ, ਇੱਕ ਅੰਮ੍ਰਿਤਪਾਲ ਦਾ ਤੇ ਇੱਕ ਸਿਮਰਨਜੀਤ ਮਾਨ ਦਾ। ਤੁਸੀਂ ਮੰਨਦੇ ਹੋ ਕਿ ਇਹਦਾ ਨੁਕਸਾਨ ਹੈ ਸਾਰਾ ਉਹ ਸ਼੍ਰੋਮਣੀ ਅਕਾਲੀ ਦਲ, ਮੇਨ ਜਿਹੜਾ ਅਕਾਲੀ ਦਲ ਉਹਨੂੰ ਹੋਏਗਾ?
ਸਭ ਬਹੁਤ ਸੋਹਣਾ ਜਿਹੜਾ ਕਹਿੰਦੇ ਕਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨਸੇ। ਸਟਰੈਂਥ ਯੂਨੀਅਨ is strength, ਏਕਤਾ ਇੱਕ ਬਲ ਹੁੰਦਾ।
ਜੀ।
ਪਰ ਜੇ ਆਪਾਂ ਉਸ ਏਕਤਾ ਨੂੰ ਇੱਕ ਈਗੋ ਬਣਾ ਲਈਏ ਕਿ ਮੇਰੇ ਤੋਂ ਬਿਨਾਂ ਕੋਈ ਪ੍ਰਧਾਨ ਹੀ ਨਹੀਂ ਬਣ ਸਕਦਾ, ਕਿ ਮੇਰੇ ਖਾਨਦਾਨੀ ਪ੍ਰਧਾਨ ਦਾ ਮੇਰੇ ਨੂੰ ਰੁਤਬਾ ਮਿਲਿਆ ਹੋਇਆ, ਮੇਰਾ ਬਾਪ ਪ੍ਰਧਾਨ ਰਿਹਾ ਕਿ ਮੈਂ ਪ੍ਰਧਾਨ ਹਾਂ, ਉਹਦੇ ਨਾਲ ਪਾਰਟੀਆਂ ਟੁੱਟਦੀਆਂ ਨੇ। ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਦਾ ਤੁਸੀਂ ਇਤਿਹਾਸ ਪੜ੍ਹ ਕੇ ਦੇਖੋ, ਇੱਕ ਭਵਿੱਖ ਖੂਨ ਦੇ ਇਤਿਹਾਸ ਨਾਲ ਲਿਖਿਆ ਹੋਇਆ ਹੋਣਾ, ਇਹਦੇ ਪਿੱਛੇ ਕੁਰਬਾਨੀਆਂ ਕੀਤੀਆਂ ਨੇ ਲੋਕਾਂ ਨੇ ਘਰ ਬਾਰ, ਲੇਕਿਨ ਪ੍ਰਧਾਨਗੀ ਪਿੱਛੇ ਨਹੀਂ ਕਿਹਾ। ਮੈਨੂੰ ਤਾਂ ਮੋਹਨ ਸਿੰਘ ਤੁੜ ਨੂੰ ਇੱਕ ਵਾਰ ਕਿਹਾ ਸੀ ਪ੍ਰਧਾਨਗੀ ਦੀ, ਮਤਲਬ ਉਹ ਕਿਹਾ ਵੀ ਨਹੀਂ ਸੀਗਾ, ਵੈਸੇ ਕਿਹਾ ਸੀ ਜੀ ਪ੍ਰਬੰਧ ਠੀਕ ਨੇ, ਉਹਨੇ ਉਦੋਂ ਹੀ ਅਸਤੀਫਾ ਦੇ ਦਿੱਤਾ ਸੀ। ਇਸ ਤੋਂ ਬਾਅਦ ਸੁਰਜੀਤ ਸਿੰਘ ਬਰਨਾਲਾ ਨੇ ਵੀ ਅਸਤੀਫਾ ਦਿੱਤਾ। ਮਹਾਰਾਜਾ ਅਮਰਿੰਦਰ ਸਿੰਘ ਨੇ ਆਪਣਾ ਦਲ ਬਣਾਇਆ ਪੰਥਕ ਏਕਤਾ ਵਾਸਤੇ ਤਲਵੰਡੀ ਸਾਬੋ, ਪ੍ਰੋਫੈਸਰ ਮਨਜੀਤ ਸਿੰਘ ਜੋ ਸੀ, 7-8 ਅਕਾਲੀ ਦਲ ਭੰਗ ਹੋ ਗਏ ਸੀ, ਇੱਕ ਅਕਾਲੀ ਦਲ, ਪਰ ਬਾਦਲ ਅਕਾਲੀ ਦਲ ਇਹਨਾਂ ਨੇ ਭੰਗ ਨਹੀਂ ਸੀ ਕੀਤਾ। ਇਸ ਲਈ ਜਦ ਤੱਕ ਕੋਈ ਬੰਦਾ ਕਿਸੇ ਵੀ ਦਲ ਨੂੰ ਆਪਣੀ ਮੋਨੋਪੋਲੀ ਜਾਂ ਆਪਣਾ ਖਾਨਦਾਨੀ ਪਾਰਟੀ ਜਾਂ ਪ੍ਰਾਈਵੇਟ ਲਿਮਟਿਡ ਕੰਪਨੀ, ਉਹ ਜ਼ਿਆਦਾ ਦੇਰ ਕਾਮਯਾਬ ਨਹੀਂ ਹੁੰਦੀ।
ਬਿਲਕੁਲ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ, ਬਹੁਤ ਧੰਨਵਾਦ।
ਤਾਂ ਸਾਡੇ ਨਾਲ ਸਨ ਉੱਘੇ ਸਿਆਸੀ ਮਾਹਿਰ ਸਰਦਾਰ preetam singh khanpur ਵੜਿੰਗ, ਜਿਨ੍ਹਾਂ ਨੇ ਅੰਮ੍ਰਿਤਪਾਲ ਦੇ ਵਿਸ਼ੇ ਦੇ ਉੱਤੇ ਡੂੰਘਾਈ ਨਾਲ ਚਰਚਾ ਕੀਤੀ ਹੈ ਕਿ ਉਹਨਾਂ ਨੂੰ ਪੈਰੋਲ ਪੰਜਾਬ ਸਰਕਾਰ ਤੋਂ ਵੱਲੋਂ ਅੱਗੋਂ ਮਿਲ ਸਕਦੀ ਹੈ ਜਾਂ ਫਿਰ ਹੋਰ ਲੰਬਾ ਸਮਾਂ ਜੇਲ੍ਹ ਵਿੱਚ ਰਹਿਣਾ ਪੈ ਸਕਦਾ ਹੈ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।